ਅਸੀਂ ਸਭ ਤੋਂ ਜ਼ਿਆਦਾ ਧੋਖਾ ਆਪਣੀ ਚੰਗਿਆਈਆਂ ਤੋਂ ਹੀ ਖਾਂਦੇ ਹਾਂ, ਕਿਉਂਕਿ ਅਸੀਂ ਸਾਰੀ ਦੁਨੀਆ ਨੂੰ ਉਸੇ ਤਰ੍ਹਾਂ ਹੀ ਮੰਨ ਲੈਂਦੇ ਹਾਂ ਜਿਸ ਤਰ੍ਹਾਂ ਦੇ ਅਸੀਂ ਉਹਨਾਂ ਨੂੰ ਵੇਖਦੇ ਹਾਂ, ਪਰ ਲੋਕ ਇੱਥੇ ਦਿਸਦੇ ਕੁਝ ਹੋਰ ਨੇ ਤੇ ਹੁੰਦੇ ਕੁਝ ਹੋਰ ਨੇ। ਦੁਖੀ ਨਾ ਕਰ ਦਿਲਾ, ਜੇ ਕੋਈ ਤੈਨੂੰ ਬਸ ਲੋੜ ਪੈਣ 'ਤੇ ਹੀ ਯਾਦ ਕਰਦਾ, ਇਹ ਤਾਂ ਸਗੋਂ ਮਾਣ ਵਾਲੀ ਗੱਲ ਐ। ਦੀਵੇ ਦੀ ਯਾਦ ਹਨੇਰੇ ਹੋਣ 'ਤੇ ਹੀ ਆਉਂਦੀ ਹੈ। ਸਫਲਤਾ ਨੂੰ ਸਿਰ 'ਤੇ ਚੜ੍ਹਾਉਣਾ ਨਾ ਦਿਓ ਅਤੇ ਅਸਫਲਤਾ ਨੂੰ ਦਿਲ ਵਿੱਚ ਉਤਰਨ ਨਾ ਦਿਓ। ਜ਼ਿੰਦਗੀ ਵਿੱਚ ਚੰਗੇ ਲੋਕਾਂ ਦੀ ਤਲਾਸ਼ ਨਾ ਕਰੋ, ਖੁਦ ਹੀ ਚੰਗੇ ਬਣ ਜਾਓ, ਤੁਹਾਨੂੰ ਮਿਲ ਕੇ ਸ਼ਾਇਦ ਕਿਸੇ ਦੀ ਤਲਾਸ਼ ਪੂਰੀ ਹੋ ਜਾਵੇ। ਜ਼ਰੂਰੀ ਨਹੀਂ ਕਿ ਸਾਰੇ ਸਬਕ ਕਿਤਾਬਾਂ ਤੋਂ ਹੀ ਸਿੱਖੇ ਜਾਣ, ਕੁਝ ਸਬਕ ਰਿਸ਼ਤੇ ਅਤੇ ਜ਼ਿੰਦਗੀ ਵਿੱਚ ਵੀ ਸਿੱਖੇ ਜਾਂਦੇ ਹਨ। ਜ਼ਿੰਦਗੀ ਵਿੱਚ ਜ਼ਰੂਰੀ ਨਹੀਂ ਕਿ ਸਭ ਕੁਝ ਸਾਨੂੰ ਕਿਤਾਬਾਂ ਵਿੱਚੋਂ ਹੀ ਸਿੱਖਿਆ ਜਾਂਦਾ ਹੈ। ਕੁਝ ਸਿੱਖਣ ਲਈ ਸਾਨੂੰ ਦੁਨੀਆ ਵਿੱਚ ਵਿਚਰਨ ਤੋਂ ਹੀ ਸਾਨੂੰ ਸਿੱਖਣ ਲਈ ਮਿਲ ਜਾਂਦਾ ਹੈ। ਰੇਤੇ 'ਚ ਡਿੱਗੀ ਹੋਈ ਖੰਡ ਕੀੜੀ ਚੱਕ ਸਕਦੀ ਹੈ, ਪਰ ਹਾਥੀ ਨਹੀਂ। ਇਸ ਲਈ ਅਮੀਰ ਜਾਂ ਗਰੀਬ ਇਨਸਾਨ 'ਚ ਭੇਦਭਾਵ ਨਾ ਕਰੋ, ਸਮਾਂ ਆਉਣ 'ਤੇ ਕਿਸੇ ਦੀ ਵੀ ਲੋੜ ਪੈ ਸਕਦੀ ਹੈ। ਕਿਸਮਤ ਨੂੰ ਅਤੇ ਦੂਜਿਆਂ ਨੂੰ ਦੋਸ਼ ਕਿਉਂ ਦੇਣਾ? ਜੇਕਰ ਸੁਪਨੇ ਸਾਡੇ ਹਨ ਤਾਂ ਕੋਸ਼ਿਸ਼ ਵੀ ਸਾਡੀ ਹੋਣੀ ਚਾਹੀਦੀ ਹੈ। ਸਾਨੂੰ ਆਪਣੇ ਸੁਪਨੇ ਪੂਰੇ ਕਰਨ ਲਈ ਆਪਣੀ ਜ਼ਿੰਦਗੀ ਵਿੱਚ ਆਪ ਹੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਬਲਕਿ ਦੂਜਿਆਂ ਤੋਂ ਆਪਣੇ ਸੁਪਨੇ ਪੂਰੇ ਕਰਨ ਦੀ ਉਮੀਦ ਨਾ ਰੱਖੋ। ਉਹਨਾਂ ਤੋਂ ਆਪਣੀ ਜ਼ਿੰਦਗੀ ਦੇ ਸੁਪਨੇ ਕਦੇ ਵੀ ਪੂਰੇ ਨਹੀਂ ਹੁੰਦੇ। ਕਿਸੇ ਨੇ ਬਹੁਤ ਵਧੀਆ ਗੱਲ ਕਹੀ ਹੈ, ਸੋਚ ਇਹ ਨਾ ਰੱਖੋ ਕਿ ਮੈਨੂੰ ਰਸਤਾ ਚੰਗਾ ਮਿਲੇ, ਬਲਕਿ ਇਹ ਸੋਚ ਹੋਣੀ ਚਾਹੀਦੀ ਹੈ ਕਿ ਮੈਂ ਜਿੱਥੇ ਪੈਰ ਰੱਖਾਂ ਉਹ ਰਸਤਾ ਚੰਗਾ ਹੋ ਜਾਵੇ। ਜੇ ਆਪਣੀ ਸੋਚ ਵਧੀਆ ਹੈ ਤਾਂ ਆਪਾਂ ਆਪਣੇ ਆਪ ਹੀ ਚੰਗੇ ਰਸਤੇ ਵੱਲ ਤੁਰ ਪਵਾਂਗੇ। ਬਹੁਤ ਔਗਣ ਮੇਰੇ ਵਿੱਚ ਵੱਸਦੇ ਨੇ, ਕੋਈ ਗੁਣ ਮੇਰੇ ਵਿੱਚ ਖਾਸ ਵੀ ਨਹੀਂ। ਧੰਨਵਾਦ ਮੇਰੇ ਉੱਤੇ ਭਰੋਸਾ ਕਰਨ ਵਾਲਿਆਂ ਦਾ, ਕੋਈ ਇੰਨੀ ਮੇਰੇ ਵਿੱਚ ਗੱਲਬਾਤ ਵੀ ਨਹੀਂ। ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ, ਜਿਹਨੇ ਇੰਨਾ ਦਿੱਤਾ ਜਿੰਨੀ ਮੇਰੀ ਔਕਾਤ ਵੀ ਨਹੀਂ। ਰੱਬਾ ਪੈਸੇ ਦੇਈਂ ਇੰਨਾ ਕਿ ਮੈਂ ਰੋਟੀ ਖਾ ਸਕਾਂ, ਹਿੰਮਤ ਦੇਈਂ ਇੰਨੀ ਕਿ ਮੈਂ ਆਪ ਕਮਾ ਸਕਾਂ, ਦੋਸਤ ਹੋਣ ਇੰਨੇ ਕਿ ਦੋਸਤੀ ਨਿਭਾ ਸਕਾਂ। ਖੁਸ਼ੀ ਦੇਈਂ ਐਸੀ ਸਭ ਨਾਲ ਵੰਡਾ ਸਕਾਂ, ਕਲਮ ਚੱਲੇ ਐਸੀ ਸਹੀ ਰਸਤਾ ਦਿਖਾ ਸਕਾਂ। ਜਿੰਨਾ ਚਿਰ ਇਹ ਮਹਿਕ ਮੇਰੇ ਤਨ ਦੀ ਰਹੀ, ਉਹਦੀ ਓਨਾ ਚਿਰ ਮੇਰੇ ਨਾਲ ਬਣਦੀ ਰਹੀ। ਜਿੰਨਾ ਚਿਰ ਉਹ ਰਿਹਾ ਮੇਰੀ ਜ਼ਿੰਦਗੀ ਦੇ ਵਿੱਚ ਵੈਰੀ, ਦੁਨੀਆ ਇਹ ਮੇਰੇ ਕਣ ਕਣ ਦੀ ਰਹੀ। ਜਦੋਂ ਤੱਕ ਉਹ ਸਮੁੰਦਰਾਂ ਦੀ ਗੋਦ 'ਚ ਰਿਹਾ, ਰੀਝ ਹਰ ਕੋਈ ਪਿਆਸੀ ਮੇਰੇ ਮਨ ਦੀ ਰਹੀ। ਤੇਰੇ ਬਿਨਾਂ ਵੀ ਗੁਜ਼ਾਰਾ ਜਿਹਾ ਹੋ ਜਾਣਾ ਯਾਰਾ, ਮੇਰੀ ਏਦਾਂ ਹੀ ਜੋ ਯਾਦਾਂ ਨਾਲ ਬਣਦੀ ਰਹੀ। ਸਮਾਂ ਬੜਾ ਅਨਮੋਲ ਹੈ, ਸਮੇਂ ਦੀ ਸੰਭਾਲ ਕਰੋ। ਇੱਕ ਵਾਰੀ ਹੱਥੋਂ ਨਿਕਲ ਗਿਆ, ਫਿਰ ਨਾ ਇਸ ਦੀ ਭਾਲ ਕਰੋ। ਸਮੇਂ ਦੀ ਸਾਨੂੰ ਕਦਰ ਕਰਨੀ ਚਾਹੀਦੀ ਹੈ। ਜੋ ਇੱਕ ਵਾਰੀ ਸਮਾਂ ਚਲਾ ਗਿਆ, ਉਹ ਜ਼ਿੰਦਗੀ 'ਚ ਦੁਬਾਰਾ ਕਦੇ ਵੀ ਨਹੀਂ ਵਾਪਸ ਆਉਂਦਾ। ਜੱਗ ਭਾਂਤ ਭਾਂਤ ਦੀ ਮੰਡੀ, ਦੁਨੀਆ ਭੇਦ ਭਾਵ ਵਿੱਚ ਵੰਡੀ। ਇੱਥੇ ਬੇਈਮਾਨੀ ਦੀ ਝੰਡੀ, ਕੁਲਫੀ ਗਰਮ ਤੇ ਜਲੇਬੀ ਠੰਡੀ। ਕਿਸ ਭਟਕਣ ਵਿੱਚ ਰੱਬਾ ਪੈ ਗਿਆ ਏਂ, ਦੁਨੀਆ ਬਸ ਖੁਦਗਰਜ਼ਾਂ ਦਾ ਮੇਲਾ ਬਣ ਕੇ ਰਹਿ ਗਈ ਏ। ਦੁਨੀਆ ਸਕੂਨ ਖੋ ਜਾਂਦਾ ਏ ਕਿਧਰੇ ਤੇ ਚੈਨ ਮਿਲਦਾ ਨਹੀਂ। ਰੂਹ ਨੂੰ ਕੋਈ ਇਸ਼ਕ ਵਾਲਾ ਹਾਲ ਇੰਜ ਸੁਣਾਵੇ ਰੱਬਾ ਮੇਰਿਆ। ਜਦੋਂ ਮਿਲੇਗਾ ਤੈਨੂੰ ਅਸੀਂ ਪੁੱਛਣਾ ਜ਼ਰੂਰ ਕਿਉਂ ਮੁਹੱਬਤ ਇਨਸਾਨ ਨੂੰ ਤੜਪਾਵੇ ਰੱਬਾ ਮੇਰਿਆ। ਕਰੋ ਸਾਡੇ ਨਾਲ ਤੂੰ ਧੋਖਾ ਤੇ ਆਪਾਂ ਸੱਚਾ ਬਣੇ ਤੂੰ ਰੋ ਰੋ ਕੇ, ਅਸੀਂ ਸਭ ਜਾਣੇ ਹੋਵੇ ਵੀ ਇਜ਼ਹਾਰ ਨਹੀਂ ਕਰਾਂਗੇ। ਜਾ ਯਾਰਾ ਤੇਰੀਆਂ ਮਾਫ਼ ਕੀਤੀਆਂ ਸਭ ਚਲਾਕੀਆਂ, ਤੇ ਤੇਰੇ ਤੇ ਹੁਣ ਕਦੇ ਭੁੱਲ ਕੇ ਵੀ ਐਤਬਾਰ ਨਹੀਂ ਕਰਾਂਗੇ। ਜ਼ਮਾਨੇ ਦੀਆਂ ਨਜ਼ਰਾਂ ਵਿੱਚ ਥੋੜ੍ਹਾ ਜਿਹਾ ਆਕੜ ਕੇ ਤੁਰਨਾ ਸਿੱਖ ਲਵੋ ਤਾਂ ਸਾਨੂੰ ਦੁਨੀਆ ਆਕੜਖੋਰ ਕਹੂਗੀ। ਫੁੱਲਾਂ ਵਰਗੇ ਦਿਲ ਲੈ ਕੇ ਤੁਰੋਗੇ ਤਾਂ ਦੁਨੀਆ ਤੋੜਦੀ ਹੀ ਰਹੂਗੀ। ਇਸ ਦੁਨੀਆ ਨੇ ਕਦੇ ਵੀ ਤੁਹਾਡਾ ਚੰਗਾ ਨਹੀਂ ਕਰਨਾ। ਰਿਸ਼ਤੇ ਕੱਚੇ ਘਰਾਂ ਵਾਂਗ ਹੁੰਦੇ ਨੇ, ਜਿਹੜੇ ਅਨੇਕ ਵਾਰ ਲਿੱਪਣੇ ਪੈਂਦੇ ਨੇ। ਜੇ ਲਿੱਪਣਾ ਛੱਡ ਦਈਏ ਤਾਂ ਹੌਲੀ-ਹੌਲੀ ਮਿੱਟੀ ਬਣ ਢੇਰ ਹੋ ਜਾਂਦੇ ਨੇ।